ਅੱਜ ਵੱਡੀ ਲੋੜ ਹੈ ਆਪਣੇ ਬੱਚਿਆਂ ਨੂੰ Gurbani ਨਾਲ ਜੋੜਨ ਦੀ, ਵੱਡੀ ਲੋੜ ਹੈ ਇਤਿਹਾਸ ਨਾਲ ਜੋੜਨ ਦੀ। ਅੱਜ ਬੱਚੇ Punjabi boli ਤੋਂ ਟੁੱਟ ਰਹੇ ਨੇ। Punjabi ਸਕੂਲਾਂ ਦੇ ਵਿੱਚ ਵੀ ਹਾਲਾਤ ਕਈਆਂ 'ਚ ਬਣ ਗਏ, Punjabi ਬੋਲਣ ਤੇ ਫਾਈਨ ਹੈ। ਜਿਹੜੇ ਬੱਚੇ Punjabi ਬੋਲਣਾ ਛੱਡ ਗਏ, ਸਮਝੋ ਆਪਣੀ ਮਾਂ ਬੋਲੀ ਤੋਂ ਟੁੱਟ ਗਏ, ਉਹ ਖਤਮ ਹੋ ਗਏ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ ਨਾ, ਉਹ ਖਤਮ ਹੋ ਜਾਂਦੀਆਂ ਨੇ। ਬੱਚਿਆਂ ਨੂੰ ਇਤਿਹਾਸ ਚੇਤੇ ਕਰਾਈਏ। ਊੜਾ ਤੇ ਜੂੜਾ ਸਾਡੇ ਬੱਚਿਆਂ ਦੇ ਹੋਣਾ ਲਾਜ਼ਮੀ ਹੈ। ਊੜਾ ਪੈਂਤੀ ਵੀ ਯਾਦ ਹੋਣੀ ਚਾਹੀਦੀ ਹੈ, ਭਾਵ Punjabi boli ਵੀ ਯਾਦ ਹੋਣੀ ਚਾਹੀਦੀ ਹੈ, ਤੇ ਜੂੜਾ ਵੀ ਬੱਚੇ ਦੇ ਸਿਰ ਤੇ ਹੋਣਾ ਬੜਾ ਲਾਜ਼ਮੀ ਹੈ। ਤੇ ਜੇ ਊੜਾ ਤੇ ਜੂੜਾ ਨਹੀਂ ਸੰਭਾਲਾਂਗੇ ਤੇ ਫਿਰ ਸਿੱਖੀ ਕਿੱਥੋਂ ਭਾਲਾਂਗੇ? ਫਿਰ ਸਿੱਖੀ ਵੀ ਨਹੀਂ ਆਉਣੀ, ਫਿਰ ਪੰਜਾਬੀਅਤ ਦੇ ਗੁਣ ਵੀ ਨਹੀਂ ਆਉਣੇ, Punjabi ਹੋਣ ਦਾ ਮਾਣ ਵੀ ਮਹਿਸੂਸ ਨਹੀਂ ਹੋਣਾ ਫਿਰ। ਗੁਰੂ ਪਿਆਰਿਓ, Punjabi ਆਪਣੇ ਵਿਰਸੇ ਨੂੰ ਸਾਂਭਣਾ, ਆਪਣੀ ਵਿਰਾਸਤ ਨੂੰ ਸਾਂਭਣਾ, ਆਪਣੇ ਗੁਣਾਂ ਨੂੰ ਸਾਂਭਣਾ, ਇਹ ਬੜਾ ਵੱਡਾ ਫਰਜ਼ ਹੈ।